ਕੀ ਹੋਇਆ ਸੀ ਜੀ ਇਹਨੂੰ?
ਇਹਦਾ ਜੀ ਉਹ ਜਦੋਂ ਸੂੰਦਿਆਂ ਸਾਰੀ ਜਿੱਦੇ ਰਾਤ ਨੂੰ ਸੂਈ, ਸਵੇਰ ਨੂੰ ਅਸੀਂ ਧਾਰਾਂ ਕੱਢਣ ਲੱਗੇ ਤਾਂ ਇੱਕ ਥਣ ਦੇ ਵਿੱਚੋਂ ਦੋ ਧਾਰਾਂ ਹੀ ਆਈਆਂ। ਇਹਨਾਂ ਨੇ ਸਾਨੂੰ ਇਹ ਸ਼ੀਸ਼ੀ ਹੁਣ ਦਿੱਤੀ ਤਾਂ ਮੰਨ ਲਓ ਮੈਂ ਅੱਧੀ ਸ਼ੀਸ਼ੀ ਚਾਰੀ ਆ।
ਆਹ ਸ਼ੀਸ਼ੀ ਸੀ ਜਿਹੜੀ ਤੁਸੀਂ ਚਾਰੀ ਸੀ ਉਹਨੂੰ, ਕੀ ਕੀਤਾ ਕੀ ਹੈ ਫਿਰ ਇਹਨੇ?
ਹਾਂਜੀ, ਆਹ ਸ਼ੀਸ਼ੀ ਮੈਂ ਚਾਰੀ। ਇਹਨੇ ਰਿਜ਼ਲਟ ਸਾਨੂੰ ਤੀਜੇ ਦਿਨ ਦੇਤਾ ਜੀ। ਰਿਜ਼ਲਟ ਤੁਹਾਡੇ ਸਾਹਮਣੇ ਖੜਾ, ਹਕੀਕਤ ਆ ਵੀ ਥਣ ਚੱਲ ਪਿਆ ਇਹ।
ਅੱਛਾ,
ਉਦੋਂ ਬਾਅਦ ਚ ਫਿਰ ਮੈਂ ਜੀ ਇੱਕ ਰਿਪੀਟਰ ਮਾਸੀ ਮੇਰੇ ਕੋਲੇ ਪਹਿਲਾਂ ਇਦੋਂ ਮੈਂ ਰਿਪੀਟਰ ਦੀ ਵਰਤੀ ਆ।
ਉਹ ਵਾਲੀ ਜਿਹੜੀ ਇਧਰੋਂ ਦੋ ਨੰਬਰ ਤੇ ਖੜੀ ਹੈ।
ਹਾਂਜੀ, ਦੋ, ਹਾਂਜੀ, ਉਧਰੋਂ ਦੋ ਨੰਬਰ ਤੇ।
ਠੀਕ ਹੈ।
ਇਹਨੂੰ ਹੁਣ ਪੰਜਵਾਂ ਮਹੀਨਾ ਗੱਭਣ ਨੂੰ ਆ।
ਜਿਹੜੇ ਬਹੁਤ ਸਾਰੇ ਮੱਝਾਂ ਵਾਲੇ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਡੈਰੀ ਫਾਰਮ ਪਾਏ ਹੋਏ ਨੇ, ਬਈ ਰਿਪੀਟ ਦੀ ਤਾਂ ਦਿੱਕਤ ਹੀ ਬੜੀ ਹੈ।
ਹਾਂਜੀ,
ਉਹ ਕਹਿੰਦੇ ਮੱਝਾਂ 'ਚ ਵਾਰ-ਵਾਰ ਵਾਰ-ਵਾਰ, ਕਿਸੇ ਨੂੰ ਚਾਰ ਵਾਰ, ਕਿਸੇ ਨੂੰ ਪੰਜ ਵਾਰ, ਉਹ ਕੋਈ ਮਹੀਨਾ ਸਵਾ ਮਹੀਨਾ ਕੱਢਦਾ ਫੇਰ ਰਿਪੀਟ, ਕੋਈ ਡੇਢ ਮਹੀਨਾ ਕੱਢਦੀ ਫੇਰ ਰਿਪੀਟ।
ਇਹ ਪਾਊਡਰ ਪਾਊਡਰ ਪਾਉਣੇ ਚਾਹੀਦੇ ਆ ਜੀ ਵੱਧ ਤੋਂ ਵੱਧ।
ਤੁਸੀਂ ਪਾਊਡਰ ਪਾਇਆ ਕੋਈ?
ਪਹਿਲਾਂ ਨਹੀਂ ਅਸੀਂ ਪਾਉਂਦੇ, ਹੁਣ ਪਾਉਂਦੇ ਆ।
ਕਿਹੜਾ ਪਾਊਡਰ ਪਾਇਆ?
ਇਹ ਉਹ ਜਿਹੜਾ ਪਿਆ ਜੀ।
ਚਲੋ ਸਾਨੂੰ ਦਿਖਾਈ ਦਿਓ ਕਿਹੜਾ ਤੁਹਾਡਾ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੋਇਆ। ਇਹ ਇਹ ਵਾਲਾ ਪਾਊਡਰ ਜੀ, ਇਹ ਕੀ ਕਰਦਾ, ਕੀ ਹੈ ਪਾਊਡਰ ਇਹ?
ਹਾਂਜੀ, ਇਹ ਇਹ ਪਾਊਡਰ ਦੇ ਨਾਲ ਰਹਿ ਜਾਂਦੀਆਂ ਜੀ ਇਹ।
ਇਹ 'ਚ ਕਿਹੜੇ ਕਿਹੜੇ ਪ੍ਰੋਬਲਮਾਂ ਦਾ ਹੱਲ ਹੈਗਾ ਇਹਦਾ ਆਲ ਇਨ ਵਨ 'ਚ?
ਇਹਦੇ ਵਿੱਚ ਜੀ ਪਸ਼ੂ ਦੀ ਵੀ ਸ਼ਾਈਨਿੰਗ ਪੂਰੀ ਹੁੰਦੀ ਹੈ, ਦੁੱਧ ਵੀ ਵੱਧਦਾ ਵਾ, ਦੁੱਧ ਦੀ ਫੈਟ ਵੀ ਵੱਧਦੀ ਹੈ।
ਠੀਕ ਹੈ।
ਠੀਕ ਹੈ ਜੀ। ਸੱਜਰ ਸੂਈਆਂ ਨੂੰ ਪਾਓ, ਇਹ ਪੂਰਾ ਵਧੀਆ ਰਿਜ਼ਲਟ ਦਿੰਦਾ, ਪੂਰਾ ਟੌਪ ਦੁੱਧ ਪੰਜ ਪੰਜ ਚਾਰ ਚਾਰ ਕਿਲੋ ਵੀ ਦੁੱਧ ਵਧਾਉਂਦਾ ਇਹ।
ਤਜਰਬਾ ਕੀਤਾ ਜੀ ਦੁੱਧ ਵਧਾਉਣ ਵਾਲਾ?
ਹਾਂਜੀ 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 ਆਮ ਤਾਂ ਦੱਸੀ ਜਾਂਦਾ ਵੀ ਇੱਥੇ ਖੜੀ ਸੀ ਆਹ ਮੱਝ ਜਿਹੜੀ ਸਾਹਮਣੇ ਖੜੀ ਆ ਤਿੰਨ ਨੰਬਰ, ਇਹ ਤੇ ਮੈਂ ਵਰਤਿਆ।
ਵਧਿਆ ਦੁੱਧ? ਅੱਛਾ ਜੀ, ਤਿੰਨ ਨੰਬਰ।
ਇਹ ਮੱਝ ਵੀਹ ਕੁ ਦਿਨ ਪਹਿਲਾਂ ਸੂਪੀ ਸੀਗੀ।
ਅੱਛਾ ਜੀ,
ਸਾਰੇ ਕਹਿੰਦੇ ਸੀ ਵੀ ਕੱਟਿਆਂ ਵਾਲਿਆਂ ਨੂੰ ਦੇ ਦਿਓ। ਹੁਣ ਦੇ ਲਓ ਵੀ ਦੁੱਧ ਛੇ ਕੁ ਕਿੱਲੋ ਜਾਂਦੀ, ਆਮ ਚੱਲਦੀ ਨਹੀਂ ਗੀ, ਚੱਲ ਪਈ ਕਿਉਂਕਿ ਪਹਿਲਾਂ ਸੂਪੀ, ਕੁਛ ਗਰਮੀ ਚ ਆ ਗਈ।
ਅੱਛਾ, ਛੇ ਸੱਤ ਕਿਲੋ ਫਿਰ ਵੀ ਦੁੱਧ ਹੈਗਾ।
ਹੈਗਾ ਸੱਤ ਕਿੱਲੋ ਹੈਗਾ। ਹਾਂਜੀ, ਇਹ
ਤੁਸੀਂ ਤਾਂ ਆਸ ਹੀ ਛੱਡਤੀ ਸੀ ਮੱਝ ਦੀ ਵੀ ਇਸ ਥਣ ਚੋਂ ਤੇ ਦੁੱਧ ਆ ਹੀ ਨਹੀਂ ਸਕਦਾ।
ਹਾਂਜੀ
ਤੁਹਾਡੇ ਹੱਥ ਜਿਹੜਾ ਨੁਸਖਾ ਫਾਰਮੂਲਾ ਲੱਗਿਆ ਉਹਨੇ ਨਜ਼ਾਰੇ ਲਿਆ ਤੇ।
ਹਾਂਜੀ ਹਾਂਜੀ ਮੇਰੇ ਦੋ ਹਜ਼ਾਰ ਉੱਨੀ ਸਾਰੇ ਪਸ਼ੂ ਨੂੰ ਜ਼ਹਿਰ ਪਾਤੀ ਸੀ। ਇੱਕ ਵਕਤ ਤਾਂ ਖਾਲੀ ਹੋ ਗਿਆ ਸੀ, ਪਰ ਪ੍ਰਮਾਤਮਾ ਨੇ ਫੇਰ ਵੀ ਆਪਣੇ ਘਰੇ ਲੇਬਰ ਲਾਤੀ। ਘੋੜੀ ਖੱਚਰ ਸੀਗੀ ਸਾਡੇ ਇੱਥੇ, ਚਾਚਾ ਜੀ ਲੱਗਦੇ ਆ ਪਰਜਾ ਪਤਾ ਉਹ, ਤੇ ਉਹਨਾਂ ਦੀ ਖੱਚਰ ਲੰਮੀ ਪੈ ਗਈ ਸੀ।
ਠੀਕ ਹੈ,
ਉਹਨਾਂ ਮੈਂ ਕਿਹਾ ਵੀ ਚਾਚਾ ਤੂੰ ਐਂ ਕਰਕੇ ਬੀ ਐਸ ਕੇ ਵਾਲਿਆ ਰਹਿਣ ਸਾਂ ਦੇ ਸਾਹਮਣੇ ਵੀ ਤੂੰ ਉੱਥੇ ਜਾ ਕੇ ਗੱਲ ਕਰ।
ਠੀਕ ਹੈ, ਠੀਕ ਹੈ।
ਇਹਨਾਂ ਕੋਲੇ ਗਏ, ਜਾ ਕੇ ਦੇ ਲਓ ਖੱਚਰ ਟਾਉਣ ਵਰ ਨੂੰ ਖੜੀ ਆ।
ਇੱਕ ਇੱਕ ਸੈੱਟ ਹੀ ਲੱਗਿਆ ਉਹਨਾਂ ਨੂੰ ਅਠਾਰਾਂ ਨੰਬਰ ਤੇ ਵੀਹ ਨੰਬਰ ਦਵਾਈ ਦਾ, ਐਨ ਉਹਨਾਂ ਦੇ ਜ਼ਖਮ ਭਰ ਗਏ, ਸਾਰਾ ਕੁਛ ਐਨ ਵਧੀਆ। ਨਾਲ ਉਹਨਾਂ ਨੂੰ ਸਤਾਰਾਂ ਨੰਬਰ ਛੱਬੀ ਨੰਬਰ ਦਿੱਤੀ, ਜਿਹੜੀ ਉਹ ਖੜਦੀ ਨਹੀਂ ਸੀ, ਉਹਦੇ ਪਿੱਛੇ ਉਹ ਤਾਕਤ ਦੀ ਦਵਾਈ ਦਿੱਤੀ ਉਹਨਾਂ ਨੂੰ, ਫਾਰਮੂਲਾ ਦਿੱਤਾ, ਪੂਰਾ ਇੱਕ ਨੰਬਰ ਰਿਜ਼ਲਟ ਕੰਮ ਕੀਤਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਜਿਹੜਾ ਪਹੁੰਚਿਆ ਜ਼ਿਲ੍ਹਾ ਲੁਧਿਆਣਾ ਦੀ ਤਹਿਸੀਲ ਜਗਰਾਉਂ ਦੇ ਵੱਡੇ ਪਿੰਡ ਯਾਨੀ ਕਿ ਸਵੱਦੀ ਕਲਾਂ ਦੇ ਵਿੱਚ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਬਹੁਤ ਸਾਰੇ ਫੋਨ ਕਾਲ ਸਾਨੂੰ ਆ ਰਹੇ ਸੀ ਕਿ ਗਾਵਾਂ ਦੀ ਤੁਸੀਂ ਵੀਡੀਓਜ਼ ਪਾਉਂਦੇ ਹੋ, ਬਹੁਤ ਜ਼ਿਆਦਾ ਪਾ ਰਹੇ ਹੋ, ਪਰ ਮੱਝਾਂ ਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹਨਾਂ ਦੀ ਗੱਲ ਵੀ ਕੀਤੀ ਜਾਵੇ ਤੇ ਉਹਨਾਂ ਦੀ ਪਰੇਸ਼ਾਨੀ, ਜਿਹੜੀ ਜਿਹੜੀ ਪਰੇਸ਼ਾਨੀ, ਜਿਹੜੀ ਜਿਹੜੀ ਦਿੱਕਤ ਸਾਡੇ ਕੋਲ ਆਈ। ਅੱਜ ਉਹੀ ਸਵਾਲ ਲੈ ਕੇ ਅਸੀਂ ਸਵੱਦੀ ਕਲਾਂ ਦੇ ਬਾਪੂ ਜੀ ਨੇ, ਉਹਨਾਂ ਨਾਲ ਅਸੀਂ ਪਹੁੰਚੇ, ਉਹਨਾਂ ਕੋਲ ਸਮਝਾਂਗੇ ਕਿ ਇਹਨਾਂ ਦੀਆਂ ਮੱਝਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸੀ, ਇਹਨਾਂ ਨੇ ਕਿਵੇਂ ਠੀਕ ਕੀਤੀਆਂ ਨੇ। ਅੱਛਾ ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਨਾਂ ਹੈ?
ਸਵਰਨ ਸਿੰਘ ਜੀ।
ਅੱਛਾ ਸਵਰਨ ਜੀ, ਇਹ ਦੱਸੋ ਵੀ ਕਿਹੜੀ ਤੁਸੀਂ ਕਹਿ ਰਹੇ ਸੀ ਵੀ ਤੁਸੀਂ ਤਾਂ ਆਸ ਹੀ ਛੱਡਤੀ ਸੀ ਮੱਝ ਦੀ ਵੀ ਇਸ ਥਣ ਚੋਂ ਤੇ ਦੁੱਧ ਆ ਹੀ ਨਹੀਂ ਸਕਦਾ, ਤੁਹਾਡੇ ਹੱਥ ਜਿਹੜਾ ਨੁਸਖਾ ਫਾਰਮੂਲਾ ਲੱਗਿਆ ਉਹਨੇ ਨਜ਼ਾਰੇ ਲਿਆ ਤੇ।
ਹਾਂਜੀ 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 ਮੈਂ ਜੀ ਬੀ ਐਸ ਕੇ ਦੀ ਅੱਜ ਤੋਂ ਦਸ ਸਾਲ ਪਹਿਲਾਂ ਵੀ ਦਵਾਈ ਵਰਤੀ ਸੀਗੀ।
ਠੀਕ ਹੈ, ਦਸ ਸਾਲ ਤੋਂ ਵਰਤਦੇ ਆ ਰਹੇ ਹੋ ਨੁਸਖੇ?
ਹਾਂ, ਪਹਿਲਾਂ ਵਰਤੀ ਸੀਗੀ, ਉਦੋਂ ਬਾਅਦ ਚਲੋ ਅਸੀਂ ਗਾਈਆਂ ਗੁਈਆਂ 'ਚ ਪੈਣੇ, ਅਸੀਂ ਮੱਝਾਂ 'ਚ ਆ ਗਏ।
ਠੀਕ ਹੈ।
ਤੇ ਫਿਰ ਇਹ ਮੈਂ ਝੋਟੀ ਘਰ ਦੀ ਪਾਲੀ ਸੀ ਪਿਛਲੇ ਆਹ ਦੋ ਨੰਬਰ ਜੀ।
ਕਿਹੜੀ ਜੀ? ਅੱਛਾ, ਆਹ ਵਾਲੀ ਝੋਟੀ।
ਹਾਂਜੀ, ਇਹਦਾ ਜੀ ਉਹ ਜਦੋਂ ਸੂੰਦਿਆਂ ਸਾਰੀ ਜਿੱਦੇ ਰਾਤ ਨੂੰ ਸੂਈ, ਸਵੇਰ ਨੂੰ ਅਸੀਂ ਧਾਰਾਂ ਕੱਢਣ ਲੱਗੇ ਤਾਂ ਇੱਕ ਥਣ ਦੇ ਵਿੱਚੋਂ ਦੋ ਧਾਰਾਂ ਹੀ ਆਈਆਂ।
ਕੀ ਹੋਇਆ ਸੀ ਜੀ ਇਹਨੂੰ? ਅੱਛਾ, ਥਣ ਮਰ ਗਿਆ ਇੱਕ, ਖੜ ਗਿਆ।
ਜੋ ਥਣ ਜਦ ਖੜ ਗਿਆ ਵਾਲਾ ਸੀਗੇ, ਸਾਨੂੰ ਤਾਂ ਵੀ ਖੜ ਗਿਆ।
ਠੀਕ ਹੈ,
ਚਲੋ ਮੈਂ ਬੋਲੀ ਬੋਲੀ ਜਿੰਨਾ ਕੁ ਸੀ ਮਾੜਾ ਮੋਟਾ ਕਰਕੇ ਮੈਂ ਡਾਕਟਰ ਸਾਹਿਬ ਸਾਡੇ ਜਗਰਾਉਂ ਰਹਿਸ ਦੇ ਸਾਹਮਣੇ ਬੀ ਐਸ ਕੇ ਦਾ ਹੈਗਾ, ਹਾਂਜੀ, ਉਹਨਾਂ ਨਾਲ ਮੈਂ ਕਨੈਕਟ ਕੀਤਾ ਤਾਂ ਉਹਨਾਂ ਨੇ ਸਾਨੂੰ ਇੱਕ ਸ਼ੀਸ਼ੀ ਦਿੱਤੀ,
ਠੀਕ ਹੈ, ਸਟੋਰ ਹੈਗਾ ਜੀ। ਅੱਛਾ, ਕਿਹੜੀ ਸ਼ੀਸ਼ੀ ਸੀ ਜੀ?
ਇੱਕ ਨੰਬਰ ਸੀਗੀ ਜੀ ਉਹ ਮੇਰੇ ਹਿਸਾਬ ਨਾਲ। ਇਹਨਾਂ ਨੇ ਇੱਕ ਇੱਕ ਸ਼ੀਸ਼ੀ ਦਿੱਤੀ, ਹੁਣ ਅਸੀਂ ਤਾਂ ਅਨਪੜ੍ਹ।
ਅੱਛਾ, ਤੁਹਾਡੇ ਹੁਣ ਤੱਕ ਦਸ ਸਾਲ ਪੁਰਾਣੀ ਗੱਲ ਯਾਦ ਹੈ?
ਨਹੀਂ ਨਹੀਂ, ਇਹ ਮੱਝ ਇਹ ਤਾਂ ਮਤਲਬ ਹੁਣ ਦੀ ਗੱਲ ਆ, ਇਹ ਮੱਝ ਦੀ। ਹਾਂਜੀ, ਇਹਨਾਂ ਨੇ ਸਾਨੂੰ ਇਹ ਸ਼ੀਸ਼ੀ ਹੁਣ ਦਿੱਤੀ ਤਾਂ ਮੰਨ ਲਓ ਮੈਂ ਅੱਧੀ ਸ਼ੀਸ਼ੀ ਚ ਆ ਰਹੀ ਆ ਤੇ ਇਹ ਰਿਜ਼ਲਟ ਤੁਹਾਡੇ ਸਾਹਮਣੇ ਖੜਾ।
ਮੱਝ ਦੀ ਗੱਲ ਹੈ। ਅੱਛਾ ਜੀ, ਅੱਛਾ,
ਹਕੀਕਤ ਆ ਵੀ ਥਣ ਚੱਲ ਪਿਆ ਇਹ।
ਇਹ ਚੈਨਲ ਵੀ ਹਕੀਕਤ ਅਸੀਂ ਦਿਖਾਉਂਦੇ ਵੀ ਹਕੀਕਤ ਹੀ ਹਾਂ ਜੀ।
ਹਾਂਜੀ, ਨਹੀਂ ਹਕੀਕਤ ਆ, ਇਹ ਥਣ ਚੱਲ ਪਿਆ।
ਜੀ ਜੀ,
ਤੇ ਉਦੋਂ ਬਾਅਦ ਚ ਫਿਰ ਮੈਂ ਜੀ ਇੱਕ ਰਿਪੀਟਰ ਮੱਝ ਸੀ ਮੇਰੇ ਕੋਲੇ ਪਹਿਲਾਂ, ਇਦੋਂ ਮੈਂ ਰਿਪੀਟਰ ਦੀ ਵਰਤੀ ਆ।
ਉਹ ਵਾਲੀ ਜਿਹੜੀ ਇਧਰੋਂ ਦੋ ਨੰਬਰ ਤੇ ਖੜੀ ਹੈ।
ਹਾਂਜੀ, ਦੋ, ਹਾਂਜੀ, ਉਧਰੋਂ ਦੋ ਨੰਬਰ ਤੇ।
ਠੀਕ ਹੈ।
ਇਹਨੂੰ ਹੁਣ ਪੰਜਵਾਂ ਮਹੀਨਾ ਗੱਭਣ ਨੂੰ ਆ।
ਅੱਛਾ, ਗੱਭਣ ਨਹੀਂ ਹੋ ਰਹੀ ਸੀ?
ਚਲੋ ਇਹ ਇਹ ਜੀ ਬਾਈਏ ਤੇ ਬੋ ਅਠਾਰਾਂ ਦਿਨਾਂ ਬਾਈਏ ਵੀਹੇ ਅਠਾਰਾਂ ਤੇ ਬੋਲ ਪੈਂਦੀ ਸੀਗੀ।
ਅੱਛਾ,
ਕਿਤੇ ਝੋਟੇ ਤੋਂ ਲਵਾਓ, ਕਿਤੇ ਡਾਕਟਰ ਤੋਂ ਲਓ, ਟੀਕੇ ਲਵਾਏ, ਨਹੀਂ ਰਹੀ।
ਤੇ ਚਲੋ ਕਦੇ ਨਹੀਂ।
ਫਿਰ ਇਹਨਾਂ ਤੇ ਇੱਕ ਇਹਨਾਂ ਨੇ ਮੈਨੂੰ ਪਾਊਡਰ ਦਿੱਤਾ ਸੀਗਾ ਤੇ ਇੱਕ ਸ਼ੀਸ਼ੀ ਦਿੱਤੀ ਸੀਗੀ,
ਅੱਛਾ, ਤੁਸੀਂ ਖਾਸਾ ਕੁਝ ਰੱਖਿਆ ਹੋਇਆ ਜੀ ਇੱਥੇ,
ਤੇ ਫਿਰ ਵਰਤੀ ਦਾ ਜੀ ਇਹ ਇਹ ਫਿਰ ਵਰਤੀ ਦਾ ਸ਼ੌਕ ਆ।
ਇਹ ਸਾਰੇ ਚੀਜ਼ਾਂ ਵਰਤਦੇ ਹੋ ਤੁਸੀਂ?
ਹਾਂਜੀ ਹਾਂਜੀ,
ਕਿੰਨੇ ਸਾਲ ਤੋਂ ਇਸ ਲਾਈਨ 'ਚੋਂ ਸਵਰਨ ਜੀ?
ਜ਼ਿੰਦਗੀ ਲੰਘ ਗਈ ਜੀ। ਪਹਿਲਾਂ ਬਜ਼ੁਰਗ ਸੀਗੇ ਕੰਮ ਕਰਦੇ, ਹੁਣ ਅਸੀਂ ਕਰਦੇ ਹਾਂ।
ਅੱਛਾ, ਮਤਲਬ ਕੰਮ ਕਰਦੇ ਕਰਦੇ ਵੀ ਤੁਸੀਂ ਵੀ ਉਮਰ ਹੋ ਗਈ।
ਹਾਂ ਹਾਂ, ਪਹਿਲਾਂ ਥੋੜ੍ਹਾ ਕਰਦੇ ਸੀ, ਹੁਣ ਬੱਚੇ ਸੈਟਲ ਹੋਣੇ ਆ।
ਅੱਛਾ, ਆਹ ਸ਼ੀਸ਼ੀ ਸੀ ਜਿਹੜੀ ਤੁਸੀਂ ਚਾਰੀ ਸੀ ਇਹਨੂੰ, ਕੀ ਕੀਤਾ ਕੀ ਹੈ ਫਿਰ ਇਹਨੇ?
ਹਾਂਜੀ, ਆਹ ਸ਼ੀਸ਼ੀ ਮੈਂ ਚਾਰੀ, ਇਹਨੇ ਰਿਜ਼ਲਟ ਸਾਨੂੰ ਤੀਜੇ ਦਿਨ ਦੇ ਦਿੱਤਾ ਜੀ।
ਅੱਛਾ, ਤਾਂ ਚੱਲ ਪਿਆ ਥਣ?
ਹਾਂਜੀ,
ਚੱਲ ਪਿਆ?
ਉਹ ਤੁਹਾਡੇ ਸਾਹਮਣੇ ਜੇ ਰਿਜ਼ਲਟ, ਆਪਾਂ ਕਿਹੜਾ ਕੋਈ ਜਾਂ ਕਿਸੇ ਦਾ ਕੋਈ ਦੇਣਾ ਜਾਂ ਲੈਣਾ, ਜਿਹੜੀ ਜੋ ਮੇਰੇ ਨਾਲ ਹਕੀਕਤ ਹੋਈ ਹੈ ਮੈਂ ਤੁਹਾਨੂੰ ਦੱਸਤੀ।
ਅੱਛਾ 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 ਅੱਛਾ
ਤੇ ਉਦੋਂ ਬਾਅਦ 'ਚ ਜੀ ਹੁਣ ਤਿੰਨ ਨੰਬਰ ਤੇ ਫਿਰ ਇੱਕ ਝੋਟੀ ਉਹ ਪਲੂਣ ਖੜੀ ਆ ਉਹਦੇ ਉਹਲੇ ਸਿਰੇ ਜਾ ਕੇ, ਇਹਦਾ ਇਹ ਬੱਚਾ ਖੜਾ, ਇਹ ਬੱਚਾ ਭੁੱਲ ਗਈ।
ਅੱਛਾ ਜੀ, ਠੀਕ ਹੈ।
ਰਾਤ ਨੂੰ ਮੈਂ ਇਕੱਲਾ ਸੀਗਾ, ਜ਼ੋਰ ਲੱਗ ਗਿਆ, ਬੱਚਾ ਭੁੱਲੀ ਤਾਂ ਇਹਦੀ ਸ਼ੀਸ਼ੀਆਂ ਹੋ ਪਈਆਂ ਉੱਤੇ।
ਅੱਛਾ ਅੱਛਾ, ਬੱਚਾ ਭੁੱਲਣ ਦਾ ਵੀ ਨੁਸਖਾ ਹੈਗਾ?
ਹਾਂਜੀ, ਇਹਨਾਂ ਨੇ ਸਾਨੂੰ ਦਿੱਤਾ, ਅਸੀਂ ਉਹ
ਰਜੇਸ਼ ਜੀ, ਬੱਚਾ ਭੁੱਲ ਜਾਵੇ ਜੇ ਮੱਝ ਤਾਂ ਬੜੀ ਦਿੱਕਤ ਹੋ ਜਾਂਦੀ ਹੈ, ਪਰੇਸ਼ਾਨੀ ਹੋ ਜਾਂਦੀ ਹੈ, ਉਹ ਉਹ ਉਹਦਾ ਵੀ ਨੁਸਖਾ ਫਾਰਮੂਲਾ ਹੈ?
ਹਾਂਜੀ ਹਾਂਜੀ ਅਸੀਂ ਬਿਲਕੁਲ, ਹਾਂਜੀ, ਆਪਣੇ ਕੋਲ ਹੈਪੀ ਮੂਡ ਹੈ ਜੀ, ਉਹਦੇ ਤੇ ਸਪਰੇਅ ਤੇ ਲਿਕੁਇਡ ਆਉਂਦਾ ਆਪਣਾ।
ਅੱਛਾ, ਯਾਦਾਸ਼ਤ ਵਾਪਸ ਆ ਜਾਂਦੀ ਹੈ।
ਯਾਦਦਾਸ਼ਤ ਵਾਪਸ ਕੀ ਐਨ ਵਧੀਆ ਖੜ ਜਾਂਦੀ ਹੈ ਮੁੱਗਾ ਮੱਝ।
ਕੀ ਹੋਇਆ ਸੀ ਜੀ ਫਿਰ ਜਦੋਂ ਬੱਚਾ ਭੁੱਲ ਗਈ?
ਬੱਚਾ ਭੁੱਲ ਗਈ। ਮੈਂ ਤਿੰਨ ਚਾਰ ਦਿਨ ਟੱਕਰਾਂ ਮਾਰਦਾ ਰਿਹਾ ਵੀ ਚੱਲ ਸ਼ਾਇਦ ਅੱਜ ਲੱਗ ਜੇ ਸਵੇਰੇ।
ਅੱਛਾ ਜੀ,
ਫਿਰ ਇਹਨਾਂ ਨਾਲ ਮੈਂ ਗਿਆ ਤੇ ਇਹਨਾਂ ਨੇ ਇੱਕ ਮੈਨੂੰ ਸਪਰੇਅ ਜੀ ਦਿੱਤੀ, ਇੱਕ ਉਹ ਮੂੰਹ 'ਚ ਪਾਉਣ ਨੂੰ ਦਿੱਤੀ ਸੀਗੀ, ਉਹ ਤਿੰਨ ਦਿਨ ਦਿੱਤੀ।
ਅੱਛਾ ਜੀ,
ਹੁਣ ਜਾਂਦੀ ਕਿ ਬੱਚੇ ਤੋਂ ਬਗੈਰ ਅਸੀਂ ਚੋ ਲੈਂਦੇ ਆ, ਕਿਉਂਕਿ ਇਹ ਖਾਨਦਾਨੀ ਸਾਡੀ ਮੱਝ ਦੀ ਕੱਟੀ, ਐਵੇਂ ਤੁਹਾਨੂੰ ਕਹਿ ਦਈਏ ਬੱਚਾ ਉਹਦੀ ਮਾਂ ਨਹੀਂ ਲੈਂਦੀ ਸੀਗੀ, ਜਾਂਦੀ ਉਹ ਮਿਲ ਪੈਂਦੀ ਥਾਪੀ ਤੋਂ ਮਿਲ ਪੂ ਤੇ ਜਾਂ ਪਹਿਲਾਂ ਨੇੜੇ ਨਹੀਂ ਹੋਣ ਦਿੰਦੀ ਸਾਨੂੰ।
ਓਕੇ, ਠੀਕ ਹੈ। ਅੱਛਾ, ਓਕੇ,
ਹਾਂ, ਇਹ ਮੈਂ ਰਿਜ਼ਲਟ ਲਿਆ, ਵਧੀਆ ਰਿਜ਼ਲਟ ਆ ਇਹਦੇ।
ਠੀਕ ਹੈ।
ਹਾਂਜੀ
ਅੱਛਾ, ਫਿਰ ਇੱਕ ਗੱਲ ਹੋਰ ਹੈਗੀ ਹੈ, ਮੱਝਾਂ ਦੇ ਵਿੱਚ ਜ਼ਿਆਦਾਤਰ ਰਿਪੀਟ ਦੀ ਬੜੀ ਦਿੱਕਤ ਆਉਂਦੀ ਹੈ ਸਵਰਨ ਜੀ, ਤੇ ਫਿਰ ਉਹ ਕਿਵੇਂ ਹੱਲ ਕਰਦੇ ਹੋ?
ਹਾਂਜੀ ਭਾਜੀ, ਹੁਣ ਅਸੀਂ ਇਹ ਕੀਤੀ ਆ ਤੇ ਇਹਨਾਂ ਤੋਂ ਅਸੀਂ ਮੱਝਾਂ ਗਾਈਆਂ ਦਾ ਵੀ ਲਿਆਏ ਆ ਹੁਣ ਦੋਹਾਂ ਦੀ ਕਿੱਟ।
ਅੱਛਾ
ਪਰਸੋਂ ਸਾਡੇ ਆ ਮੇਰੇ ਬ੍ਰਦਰ ਖੜੇ ਆ, ਇਹਨਾਂ ਦੀਆਂ ਗਾਈਆਂ ਦੋਹਾਂ ਦੀ ਰਿਪੀਟਰ ਅਸੀਂ ਲਿਆਏ ਆ।
ਅੱਛਾ,
ਹੁਣ ਕਰੀਏ ਗਾਈਆਂ ਰਿਪੀਟਰ ਆ ਦੋ ਦੋ ਸਾਲ ਤੋਂ ਜੀ।
ਕੀ ਪ੍ਰੋਬਲਮ ਆਈ ਸੀ ਗਾਈਆਂ ਨੂੰ? ਦੋ ਦੋ ਸਾਲ ਤੋਂ ਰਿਪੀਟਰ?
ਹਾਂਜੀ, ਦੋ ਦੋ ਸਾਲ।
ਤੁਹਾਨੇ ਦੱਸਿਆ ਹੀ ਨਹੀਂ ਫਿਰ?
ਅਸੀਂ ਵਰਤ ਦੱਸ- ਦੱਸਿਆ, ਸਾਡਾ ਤਾਂ ਕੰਮ ਇਹ ਆ ਵੀ ਜੇ ਤਾਂ ਡਾਕਟਰ ਆਇਆ, ਡਾਕਟਰ ਨੇ ਹੱਥ ਪਾਇਆ, ਦਵਾਈ ਦਿੱਤੀ, ਚੱਲ ਟੀਕਾ ਲੱਗ ਗਿਆ ਬਾਹਰ।
ਠੀਕ ਹੈ।
ਹੁਣ ਫਿਰ ਜਦੋਂ ਸਾਨੂੰ ਇਹ ਮੱਝ ਦਾ ਰਿਜ਼ਲਟ ਆਇਆ, ਫਿਰ ਇਹਦੇ ਬ੍ਰਦਰ ਮੇ ਸਾਡੀ ਖੇਤੀ ਸਾਂਝੀ ਅਸੀਂ ਕਰਦੇ ਹਾਂ, ਪਰ ਮੈਂ ਇਹਨਾਂ ਦੇ ਪੱਠੇ ਪੁੱਠੇ ਲੈ ਕੇ ਬੀਜਦਾ, ਜ਼ਮੀਨ ਮੇਰੇ ਕੋਲ ਹੈ, ਤੇ ਉਹਦੀ ਕਰਕੇ ਫਿਰ ਮੈਂ ਇਹਨਾਂ ਨਾਲ ਅਸੀਂ ਪਰਸੋਂ ਇਹ ਫਿਰ ਡਾਕਟਰ ਸਾਹਿਬ ਨਾਲ ਗੱਲ ਕੀਤੀ ਤੇ ਇੱਕ ਤੁਹਾਡੀਆਂ ਵੀਡੀਓ ਦੇਖਦੇ ਸੀ, ਤੁਹਾਡੀਆਂ ਵੀਡੀਓ ਦੇਖ ਕੇ ਫਿਰ ਅਸੀਂ ਦਵਾਈ ਦੋ ਕਿੱਟਾਂ ਇਹਨਾਂ ਤੋਂ ਪਰਸੋਂ ਲੈ ਆਏ ਹਾਂ।
ਅੱਛਾ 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 ਅੱਛਾ, ਓਕੇ।
ਹਾਂਜੀ,
ਅੱਛਾ, ਚਲੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ।
ਅੱਛਾ, ਕੀ ਪ੍ਰੋਬਲਮ ਆਈ ਸੀ ਗਈਆਂ ਨੂੰ?
ਰਿਪੀਟ ਹੋਈ ਜਾਂਦੀਆਂ ਸੀ ਕਿ।
ਦੋ ਸਾਲ ਤੋਂ?
ਹਾਂਜੀ ਹਾਂਜੀ।
ਮ- ਫਿਰ ਤਾਂ ਆਸ ਛੱਡ ਹੀ ਦਿੱਤੀ।
ਛੱਡਣ ਵਾਲੀ ਸੀ ਜੀ, ਇਹ ਤਾਂ ਹੁਣ ਫੰਡਰ ਮੱਝ ਹੁੰਦੀ ਤਾਂ ਕੱਟੇ ਵਾਲਿਆਂ ਨੂੰ ਦੇ ਦਿੰਦੇ।
ਹੂੰ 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 ਹੂੰ
ਗੱਲ ਤਾਂ ਇਹ ਸੀ, ਹੁਣ ਜ਼ੋਰ ਲਾਈ ਜਾਂਦੇ ਸੀ, ਖਰਚਾ ਕਰੀ ਜਾਂਦੇ ਸੀਗੇ ਜੀ ਉਹਨਾਂ 'ਤੇ।
ਹੂੰ ਹੂੰ ਹੂੰ
ਮੰਨ ਲਓ ਆਸ ਹੁੰਦੀ ਸੀ ਵੀ ਚੱਲ ਐਤਕੀ ਨਾ ਐਤਕੀ, ਐਤਕੀ ਨਾ ਐਤਕੀ, ਨਹੀਂ ਤਾਂ ਚਲੋ ਜੇ ਮੱਝ ਹੁੰਦੀ ਤਾਂ ਕੱਟੇ ਵਾਲਿਆਂ ਨੂੰ ਦੇ ਕੇ ਖਹਿੜਾ ਛਡਾ ਲੈਂਦੇ, ਹੈ ਨਾ। ਚਲੋ ਗਾਈਆਂ ਵਧੀਆ ਸੀ, ਛੱਡਣ ਨੂੰ ਵੀ ਦਿਲ ਨਹੀਂ ਸੀ ਕਰਦਾ।
ਠੀਕ ਹੈ, ਠੀਕ ਹੈ।
ਹਾਂਜੀ। ਹੁਣ ਐਂਡ ਨੂੰ ਆ ਆਪਣੀ ਕਿੱਟ ਲੈ ਕੇ ਆਂਦੀ ਆ, ਵੀ ਬੜੀ ਉਮੀਦ ਆ ਸਾਨੂੰ ਬਈ ਸਾਡਾ ਕੰਮ।
ਅੱਛਾ, ਕੀ ਕੀ ਸਮਝਾਇਆ ਸਵਰਨ ਜੀ ਨੇ, ਕੀ ਸਮਝਾਇਆ ਤੁਹਾਨੂੰ?
ਇਹਨਾਂ ਨੇ ਇਹੀ ਕਿਹਾ ਜੀ ਵੀ ਆਪਾਂ ਉਹ ਕਿੱਟ ਵਰਤੀਏ, ਵੀ ਰਿਜ਼ਲਟ ਆਪਣੇ ਲਏ ਹੋਏ ਆ, ਹੈ ਨਾ, ਵੀ ਆਪਾਂ ਨੂੰ ਉਮੀਦ ਆ ਵੀ ਆਪਣਾ ਰਿਪੀਟਰ ਨਹੀਂ ਹੋਊਗੀ।
ਠੀਕ ਹੈ, ਠੀਕ ਹੈ। ਰਿਪੀਟਰ ਨਹੀਂ ਹੋਏਗੀ।
ਹਾਂਜੀ।
ਮੱਝਾਂ 'ਚ ਵੀ ਸਵਰਨ ਜੀ ਬੜੀ ਪ੍ਰੋਬਲਮ ਹੈ ਰਿਪੀਟਰ ਵਾਲੀ ਤਾਂ।
ਬਈ ਦੇਖ ਲਓ ਜੀ ਹੁਣ ਵੀ ਇਹ ਮੱਝ ਮੈਂ
ਤੁਹਾਡੀ ਕੋਈ ਗੱਲ, ਤੁਹਾਡੀ ਕੋਈ ਮੱਝ ਰਿਪੀਟ ਹੋਈ ਹੈ ਕਦੇ?
ਉਹ ਜ਼ਿੰਦਗੀ 'ਚ ਨਹੀਂ ਹੋਈ ਸੀ ਕਿਤੇ, ਕਿਉਂਕਿ ਅਸੀਂ ਲੁਧਿਆਣੇ ਤੋਂ ਐਵੇਂ ਤੁਹਾਨੂੰ ਕਹਿ ਦਈਏ ਚੰਗਾ ਮੁੱਲ ਦੇਖ ਕੇ ਚੰਗੇ ਪਸ਼ੂ ਲਿਆਉਂਦੇ ਆ।
ਜ਼ਿੰਦਗੀ 'ਚ ਨਹੀਂ ਹੋਈ ਸੀ। ਠੀਕ ਹੈ,
ਇਹ ਵੀ ਮੈਂ ਮੱਝ ਚੰਗਾ ਦੇਖ ਚੱਡਾ ਦੇਖ ਲਓ ਵੀ ਹੁਣ ਮੈਂ ਦੁੱਧ ਨੂੰ ਡਰਾਈ, ਕਿਉਂਕਿ ਡੇਢ ਸਾਲ ਤਾਂ ਸੂਈ ਨਹੀਂ ਹੋ ਗਿਆ, ਇਹ ਚੋ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਸੀਗੀ।
ਠੀਕ ਹੈ, ਠੀਕ ਹੈ,
ਹੁਣ ਮੈਂ ਇੰਨਾ ਅੱਕ ਗਿਆ ਸੀ, ਮੇਰੇ ਮੇਰੇ ਘਰ ਦੇ ਕਹਿੰਦੇ ਵੀ ਨਹੀਂ ਵੇਚਣੀ ਨਹੀਂ, ਵੀ ਚੱਲ ਆਪਾਂ ਕੇ ਰਹਿਣ ਵੀ ਚੱਲ ਵੀ ਕੋਈ ਨਹੀਂ, ਜਿੱਥੇ ਇੱਕ ਹੋਰ ਖਾਂਦੀ ਇਹ ਖਾਈ ਜਾਊ।
ਠੀਕ ਹੈ। ਇਹਨੂੰ ਹੀ ਚਲਾਉਣਾ ਹੈ।
ਪਰ ਹੁਣ ਮਨ ਨੂੰ ਆਸ ਜੀ ਹੋ ਗਈ ਵੀ ਚਲੋ ਇਹਨੂੰ ਪੰਜ ਆ ਪੰਦਰਾਂ ਪੰਜ ਤਰੀਕ ਤੋਂ ਪੰਜਵਾਂ ਮਹੀਨਾ ਲੱਗ ਜਾਣਾ।
ਠੀਕ ਹੈ। ਪੰਜਵਾਂ ਮਹੀਨਾ ਲੱਗ ਕਿਆ।
ਹਾਂਜੀ, ਮੈਂ ਚੈੱਕ ਕਰਵਾਤੀ।
ਅੱਛਾ, ਜਿਹੜੇ ਬਹੁਤ ਸਾਰੇ ਅ, ਮੱਝਾਂ ਵਾਲੇ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਡੈਰੀ ਫਾਰਮ ਪਾਏ ਹੋਏ ਨੇ, ਬਈ ਰਿਪੀਟ ਦੀ ਤਾਂ ਦਿੱਕਤ ਹੀ ਬੜੀ ਹੈ।
ਹਾਂਜੀ,
ਉਹ ਕਹਿੰਦੇ ਮੱਝਾਂ 'ਚ ਵਾਰ-ਵਾਰ ਵਾਰ-ਵਾਰ, ਕਿਸੇ ਨੂੰ ਚਾਰ ਵਾਰ, ਕਿਸੇ ਨੂੰ ਪੰਜ ਵਾਰ, ਉਹ ਕੋਈ ਮਹੀਨਾ ਸਵਾ ਮਹੀਨਾ ਕੱਢਦਾ ਫੇਰ ਰਿਪੀਟ, ਕੋਈ ਡੇਢ ਮਹੀਨਾ ਕੱਢਦੀ ਫੇਰ ਰਿਪੀਟ।
ਇਹ ਪਾਊਡਰ ਪਾਊਡਰ ਪਾਉਣੇ ਚਾਹੀਦੇ ਆ ਜੀ ਵੱਧ ਤੋਂ ਵੱਧ।
ਤੁਸੀਂ ਪਾਊਡਰ ਪਾਇਆ ਕੋਈ?
ਪਹਿਲਾਂ ਨਹੀਂ ਅਸੀਂ ਪਾਉਂਦੇ, ਹੁਣ ਪਾਉਂਦੇ ਆ।
ਕਿਹੜਾ ਪਾਊਡਰ ਪਾਇਆ ਤੁਸੀਂ?
ਇਹ ਉਹ ਜਿਹੜਾ ਪਿਆ ਜੀ।
ਅੱਛਾ, ਚਲੋ ਸਾਨੂੰ ਦਿਖਾਈ ਦਿਓ ਕਿਹੜਾ ਤੁਹਾਡਾ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੋਇਆ। ਇਹ ਇਹ ਵਾਲਾ ਪਾਊਡਰ ਜੀ, ਇਹ ਕੀ ਕਰਦਾ, ਕੀ ਹੈ ਪਾਊਡਰ ਇਹ?
ਹਾਂਜੀ, ਇਹ ਇਹ ਪਾਊਡਰ ਦੇ ਨਾਲ ਰਹਿ ਜਾਂਦੀਆਂ ਜੀ ਇਹ।
ਅੱਛਾ,
ਹੁਣ ਇਹ ਲਾ ਲਓ ਵੀ ਮੇਰੀ ਮੱਝ ਇਹ ਲੱਖ ਤੋਂ ਇੱਕ ਲੱਖ ਵੀਹ ਹਜ਼ਾਰ ਦੀ ਮੈਂ ਲਈ ਸੀ ਸੱਜਰ।
ਅੱਛਾ ਜੀ।
ਲਾ ਲਓ ਵੀ ਮੇਰੀ ਤਾਂ ਸੱਠ ਹਜ਼ਾਰ ਦੀ ਕੱਟੇ ਵਾਲਿਆਂ ਨੂੰ ਜਾਣੀ ਸੀ, ਪੰਜਾਹ ਦੀ ਜਾਂਦੀ ਆ ਪਰ।
ਅੱਛਾ, ਇਹ ਪਾਊਡਰ ਹੈਗਾ ਸਾਡੇ ਨਾਲ ਰਜੇਸ਼ ਵੀ ਨੇ।
ਹਾਂਜੀ ਇਹ
ਰਜੇਸ਼ ਜੀ, ਕੀ ਕਰਦਾ ਪਾਊਡਰ, ਕੀ ਕਰਦਾ ਜੀ?
ਇਹ ਜੀ ਰਿਪੋਰਟ ਇੱਕ ਤਾਂ ਪਸ਼ੂ ਦੀ ਇਹ ਤੀਜੇ ਦਿਨ ਆਪਾਂ ਨੂੰ ਰਿਜ਼ਲਟ ਦੇ ਦਿੰਦਾ ਜੀ।
ਕਾਹਦਾ ਰਿਜ਼ਲਟ ਮਿਲਦਾ ਜੀ ਇਹਦੇ ਨਾਲ?
ਇਹਦੇ ਨਾਲ ਨਾਲੇ ਤਾਂ ਜੀ ਹਰ ਇੱਕ ਤਰ੍ਹਾਂ ਦੀ ਮਟੈਰਸ ਤੋਂ ਆਪਾਂ ਨੂੰ ਰਹਿੰਦੇ ਸਾਰੇ ਅੰਦਰ ਉਹਦੇ ਤੱਤ ਪੂਰੇ ਰਹਿੰਦੇ ਆ ਜੀ।
ਠੀਕ ਹੈ।
ਇਹਦੇ ਸੌ ਮਤਲਬ ਇਹਨੂੰ ਸੌ ਗ੍ਰਾਮ ਸੁਬਾਹ, ਸੌ ਗ੍ਰਾਮ ਸ਼ਾਮ ਨੂੰ ਦੇ ਦਿਓ, ਉਹਦੇ ਸਾਰੇ ਤੱਤ ਤੀਜੇ ਦਿਨ ਪਸ਼ੂ ਦੀ ਸ਼ਾਈਨਿੰਗ ਸ਼ੁਰੂ ਹੋ ਜਾਂਦੀ ਹੈ ਜੀ, ਤੀਜੇ ਦਿਨ ਰਿਜ਼ਲਟ ਦੇਣ ਲੱਗ ਜੂਗਾ।
ਇਹਨਾਂ ਨੇ ਤਾਂ ਤੇਲ ਲਾ ਕੇ ਖੜਾਈ ਹੋਣਾ, ਤੁਸੀਂ ਤੇਲ ਲਾ ਤੇਲ ਨਹੀਂ ਲਾਇਆ ਹੋਇਆ ਤੇ ਇੰਨੀ ਸ਼ਾਈਨਿੰਗ ਹੈ ਜੀ।
ਨਹੀਂ ਨਹੀਂ, ਤੇਲ ਕਿੱਥੇ ਸੀ ਤੂੰ ਤੇ? ਨਾ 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 ਜੀ, ਤੇਲ ਕੌਣ ਲਾ, ਬਸ ਦੇਖ ਲਓ ਤੁਹਾਡੇ ਸਾਹਮਣੇ ਖੜੀ ਤੇਲ ਤੂਲ ਨਹੀਂ।
ਫਿਰ ਆਹੀ ਪਾਊਡਰ ਕਰਕੇ ਸ਼ਾਈਨਿੰਗ ਆਈ ਹੈ।
ਹਾਂਜੀ ਇਹੀ ਪਾਉਂਦੇ ਆ। ਹਾਂਜੀ
ਇਹ ਤਾਂ ਅੰਦਰ ਵੜਨ ਸਾਰ ਸਾਨੂੰ ਲੱਗਿਆ ਜਿਵੇਂ ਤੇਲ ਤੂਲ ਲਾ ਕੇ ਖੜਾਈਆਂ ਲਸ਼ਕਾਈਆਂ ਹੁੰਦੀਆਂ ਨੇ।
ਨਾ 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 ਜੀ, ਤੇਲ ਤੂਲ ਨਹੀਂ ਲਾਉਂਦੇ ਅਸੀਂ।
ਅੱਛਾ
ਜਿਹਨੂੰ ਮਰਜ਼ੀ ਸਾਡਾ ਰਿਕਾਰਡ ਪੁੱਛ ਲਿਓ, ਸਾਡੇ ਪਸ਼ੂ ਇਹ ਤਾਂ ਹੁਣ ਸੂਈਆਂ ਹੋਈਆਂ, ਜੋ ਸੂਣ ਵਾਲੀਆਂ ਆਈਆਂ ਉਦੋਂ ਆ ਜਿਓ ਤੁਸੀਂ।
ਅੱਛਾ, ਮਤਲਬ ਇਸ ਤੋਂ ਵੀ ਵੱਧ ਚਮਕਣਗੀਆਂ।
ਹੁਣ ਤਾਂ ਇਹ ਸੂਈਆਂ ਬਾਏ ਆ ਜੀ, ਸ਼ੌਕ ਆ ਪਾਈ ਦੀਆਂ ਚੀਜ਼ਾਂ।
ਅੱਛਾ,
ਚਲੋ ਕਿਸੇ ਕੰਮ ਇਹ ਬੀ ਐਸ ਕੇ ਨਾਲ ਜੁੜ ਗਏ, ਹੁਣ ਇਹਨਾਂ ਦਾ ਪਾ ਲਈਦਾ।
ਠੀਕ ਹੈ,
ਪਹਿਲਾਂ ਜਿਵੇਂ ਇੱਥੋਂ ਪਿੰਡੋਂ ਮੈਡੀਕਲ ਤੋਂ ਲੈ ਲਈਦੇ ਸੀ, ਕਿ ਇਹ 'ਚ ਕਾਹਦੀ ਗੱਲ ਆ, ਜਿਹੜੀ ਚੀਜ਼ ਜਿਹਨੇ ਦੱਸਿਆ ਉਹ ਚੀਜ਼ ਪਾਈ ਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ
ਹੁਣ ਜੇ ਇਹਨਾਂ ਨਾਲ ਜੁੜ ਗਏ ਇਹ ਪਾ ਲਈਦਾ।
ਜੀ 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 ਜੀ।
ਹਾਂਜੀ
ਅੱਛਾ ਰਜੇਸ਼ ਜੀ, ਕਿਹੜੇ ਕਿਹੜੇ ਪ੍ਰੋਬਲਮਾਂ ਦਾ ਹੱਲ ਹੈਗਾ ਇਹਦਾ ਆਲ ਇਨ ਵਨ ਚ?
ਇਹਦੇ ਵਿੱਚ ਜੀ ਪਸ਼ੂ ਦੀ ਵੀ ਸ਼ਾਈਨਿੰਗ ਪੂਰੀ ਹੁੰਦੀ ਹੈ, ਦੁੱਧ ਵੀ ਵੱਧਦਾ ਵਾ, ਦੁੱਧ ਦੀ ਫੈਟ ਵੀ ਵੱਧਦੀ ਹੈ।
ਠੀਕ ਹੈ।
ਠੀਕ ਹੈ ਜੀ। ਸੱਜਰ ਸੂਈਆਂ ਨੂੰ ਪਾਓ, ਇਹ ਪੂਰਾ ਵਧੀਆ ਰਿਜ਼ਲਟ ਦਿੰਦਾ, ਪੂਰਾ ਟੌਪ ਦੁੱਧ ਪੰਜ ਪੰਜ ਚਾਰ ਚਾਰ ਕਿਲੋ ਵੀ ਦੁੱਧ ਵਧਾਉਂਦਾ ਇਹ।
ਤੁਸੀਂ ਤਜਰਬਾ ਕੀਤਾ ਜੀ ਦੁੱਧ ਵਧਾਉਣ ਵਾਲਾ?
ਹਾਂਜੀ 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 ਆਮ ਤਾਂ ਦੱਸੀ ਜਾਂਦਾ ਵੀ ਇੱਥੇ ਖੜੀ ਸੀ ਆਹ ਮੱਝ ਜਿਹੜੀ ਸਾਹਮਣੇ ਖੜੀ ਆ ਤਿੰਨ ਨੰਬਰ, ਇਹ ਤੇ ਮੈਂ ਵਰਤਿਆ।
ਵਧਿਆ ਦੁੱਧ? ਅੱਛਾ ਜੀ, ਤਿੰਨ ਨੰਬਰ।
ਇਹ ਮੱਝ ਵੀਹ ਕੁ ਦਿਨ ਪਹਿਲਾਂ ਸੂਪੀ ਸੀਗੀ।
ਅੱਛਾ ਜੀ, ਅੱਛਾ,
ਸਾਰੇ ਕਹਿੰਦੇ ਸੀ ਵੀ ਕੱਟਿਆਂ ਵਾਲਿਆਂ ਨੂੰ ਦੇ ਦਿਓ, ਪਰ ਮੇਰੇ ਘਰ ਦੇ ਕਹਿੰਦੇ ਵੀ ਕੋਈ ਨਹੀਂ ਯਾਰ, ਕਿਉਂ ਅਸੀਂ ਮੀਆਂ ਬੀਬੀ ਆ ਇੱਥੇ, ਬੱਚੇ ਸਾਡੇ ਸੈਟਲ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਜਿਗਰੇ ਜੇ ਨਾ, ਉਹਨਾਂ ਦਾ ਜਿਗਰਾ ਥੋੜ੍ਹਾ ਜਿਹਾ ਜ਼ਿਆਦਾ ਆ, ਉਹ ਮੈਨੂੰ ਕਹਿੰਦੇ ਵੀ ਰੱਖੋ ਆਪਾਂ ਕਰਾਂਗੇ। ਚੱਲ ਹੁਣ ਦੇ ਲਓ ਵੀ ਦੁੱਧ ਛੇ ਕੁ ਕਿੱਲੋ ਜਾਂਦੀ, ਆਮ ਚੱਲਦੀ ਨਹੀਂ ਗੀ, ਚੱਲ ਪਈ, ਕਿਉਂਕਿ ਪਹਿਲਾਂ ਸੂਪੀ ਕੁਛ ਗਰਮੀ ਚ ਆ ਗਈ, ਵੇਚੀ ਨਹੀਂ ਆਪਾਂ।
ਅੱਛਾ, ਠੀਕ ਠੀਕ ਹੈ, ਵੇਚੀ ਨਹੀਂ।
ਹਾਂ ਹੈਗਾ ਸੱਤ ਕਿੱਲੋ ਹੈਗਾ।
ਛੇ ਸੱਤ ਕਿਲੋ ਫਿਰ ਵੀ ਦੁੱਧ ਹੈਗਾ।
ਹਾਂਜੀ ਇਹ ਥੱਲੇ।
ਰਿਪੀਟਰ ਕਿੱਟ ਦੇ ਨਾਲ ਪਾਓ ਇਹਨੂੰ, ਆਲ ਇਨ ਵਨ ਪਾਊਡਰ ਨੂੰ, ਰਿਜ਼ਲਟ ਦਊਗਾ ਜੀ ਇਹ। ਰਹੂਗੀ ਰਹੂਗੀ ਵੀ ਆਪਾਂ ਗਰੰਟੀ ਤਾਂ ਨਹੀਂ ਦਿੰਦੇ, ਪਰ ਗਰੰਟੀ ਵਾਲਾ ਕੰਮ ਜ਼ਰੂਰ ਹੈ ਜੀ।
ਠੀਕ ਹੈ, ਕੀ ਕਹਿ ਰਹੇ ਨੇ ਰਜੇਸ਼ ਜੀ?
ਹਾਂ,
ਹਾਂਜੀ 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 ਇਹਨਾਂ ਦੇ ਕੋਈ ਸਾਡੇ ਇਹਨਾਂ ਦੇ ਦੋ ਤਿੰਨ ਮੈਂ ਗਾਹਕ ਇੱਕ ਤੇ ਜ਼ਖਮ ਇਹਨਾਂ ਨੇ ਘੋੜੇ ਦੇ, ਘੋੜੀ ਖੱਚਰ ਸੀਗੀ ਸਾਡੇ ਇੱਥੇ, ਚਾਚਾ ਜੀ ਲੱਗਦੇ ਆ ਪਰਜਾ ਪਤਾ ਉਹ, ਤੇ ਉਹਨਾਂ ਦੀ ਖੱਚਰ ਲੰਮੀ ਪੈ ਗਈ ਸੀ।
ਠੀਕ ਹੈ,
ਚਲੋ ਉਹਨਾਂ ਨਾਲ ਸਾਡੇ ਖੇਤ ਦੇ ਕੋਲੇ ਖੇਤ ਆ ਤੇ ਉਹਨਾਂ ਪੱਠੇ ਬੀਜੇ ਮੇਰੇ ਉੱਥੇ।
ਅੱਛਾ,
ਉਹਨਾਂ ਮੈਂ ਕਿਹਾ ਵੀ ਚਾਚਾ ਤੂੰ ਐਂ ਕਰਕੇ ਬੀ ਐਸ ਕੇ ਵਾਲਿਆ ਰਹਿਣ ਸਾਂ ਦੇ ਸਾਹਮਣੇ ਵੀ ਤੂੰ ਉੱਥੇ ਜਾ ਕੇ ਗੱਲ ਕਰ।
ਠੀਕ ਹੈ, ਠੀਕ ਹੈ
ਇਹਨਾਂ ਕੋਲੇ ਗਏ, ਉਹ ਜਾ ਕੇ ਦੇਖ ਲਓ ਖੱਚਰ ਟਾਉਣ ਵਰ ਨੂੰ ਖੜੀ ਆ।
ਇੱਕ ਇੱਕ ਸੈੱਟ ਹੀ ਲੱਗਿਆ ਉਹਨਾਂ ਨੂੰ ਅਠਾਰਾਂ ਨੰਬਰ ਤੇ ਵੀਹ ਨੰਬਰ ਦਵਾਈ ਦਾ, ਐਨ ਉਹਨਾਂ ਦੇ ਜ਼ਖਮ ਭਰ ਗਏ, ਸਾਰਾ ਕੁਛ ਐਨ ਵਧੀਆ। ਨਾਲ ਉਹਨਾਂ ਨੂੰ ਸਤਾਰਾਂ ਨੰਬਰ ਛੱਬੀ ਨੰਬਰ ਦਿੱਤੀ ਜਿਹੜੀ ਉਹ ਖੜਦੀ ਨਹੀਂ ਸੀ, ਉਹਦੇ ਪਿੱਛੇ ਉਹ ਤਾਕਤ ਦੀ ਦਵਾਈ ਦਿੱਤੀ ਉਹਨਾਂ ਨੂੰ, ਫਾਰਮੂਲਾ ਦਿੱਤਾ, ਪੂਰਾ ਇੱਕ ਨੰਬਰ ਰਿਜ਼ਲਟ ਕੰਮ ਕੀਤਾ ਜੀ।
ਜੀ। ਕੀ ਬਾਤ, ਕੀ ਬਾਤ। ਅੱਛਾ ਸਵਰਨ ਜੀ, ਜਿਹੜੇ ਲੋਕ ਰਿਪੀਟਰ ਤੋਂ ਪਰੇਸ਼ਾਨ ਨੇ, ਦੁੱਧ ਘਟਣ ਤੋਂ ਪਰੇਸ਼ਾਨ ਨੇ, ਜ਼ਖਮਾਂ ਤੋਂ ਪਰੇਸ਼ਾਨ ਨੇ, ਕਈ ਵਾਰ ਤਾਪ ਬੜਾ ਚੜ ਜਾਂਦਾ, ਬੁਖਾਰ ਬੜਾ ਹੋ ਜਾਂਦਾ ਜਦੋਂ ਮੌਸਮ ਬਦਲਦਾ, ਉਹਦੇ 'ਚ ਵੀ ਤੁਸੀਂ ਅਜ਼ਮਾਇਆ ਹੋਇਆ ਸਾਰੀਆਂ ਚੀਜ਼ਾਂ?
ਹਾਂਜੀ ਹਾਂਜੀ ਨਹੀਂ, ਉਹ ਚ ਨਹੀਂ ਆਪਾਂ ਜਮਾਇਆ ਨਹੀਂ ਹਲੇ ਨਹੀਂ, ਹਲੇ ਮਹਾਰਾਜ ਦੀ ਕਿਰਪਾ ਜਾਂਦੀ ਕਿ ਕਿਉਂਕਿ ਮੱਝਾਂ ਨੂੰ ਘੱਟ ਹੁੰਦਾ ਹੈ।
ਉਹਦੇ 'ਚ ਅਜ਼ਮਾਇਆ ਨਹੀਂ ਹੈ। ਉਹਨਾਂ ਦੀ ਸਾਫ਼ ਸਫਾਈ ਬਹੁਤ ਹੈ ਤੁਹਾਡੇ, ਸਾਫ਼ ਸਫਾਈ।
ਹਾਂਜੀ ਮੱਝਾਂ ਨੂੰ ਘੱਟ ਹੁੰਦਾ ਇਹ, ਤੇ ਜਿਹੜੀ ਚੀਜ਼ ਵਰਤੀ ਆ, ਕਿਉਂਕਿ ਮਸ਼ਹੂਰੀ ਉਹਦੀ ਕਰੋ ਜਿਹੜੀ ਚੀਜ਼ ਵਰਤੀ ਹੁੰਦੀ ਹੈ, ਠੀਕ ਹੈ ਨਾ।
ਠੀਕ ਹੈ, ਠੀਕ ਹੋ ਗਿਆ, ਬਿਲਕੁਲ ਠੀਕ ਗੱਲ, ਬਿਲਕੁਲ ਠੀਕ
ਆਪਾਂ ਤਾਂ ਕੰਪਨੀ ਦੇ ਨਾਲ ਜੁੜ ਗਏ, ਇਹ ਕੱਲ੍ਹ ਨੂੰ ਇਹਨਾਂ ਨੂੰ ਕੋਈ ਰਾਂਭਾ ਆ ਕੇ ਤੇ ਮੈਨੂੰ ਫੋਨ ਕਰੇ, ਉਹ ਫਿਰ ਗਲਤ ਗੱਲ ਹੋ ਜਾਂਦੀ ਹੈ, ਗਲਤ ਕਰਨੀ ਨਹੀਂ ਚਾਹੀਦੀ।
ਹੂੰ ਜੀ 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 ਜੀ
ਹਾਂ, ਪੰਜ ਨੰਬਰ ਦਵਾਈ ਜਿਵੇਂ ਤੁਸੀਂ ਪੁੱਛਿਆ ਵੀ ਉਹਦੇ ਬੁਖਾਰ ਦੇ ਬਾਰੇ ਵੀ ਹੈ, ਪੌਣੇ ਘੰਟੇ ਦੇ ਵਿੱਚ ਇਹ ਬੁਖਾਰ ਲੈ ਜਾਂਦਾ।
ਠੀਕ ਹੈ,
ਪੰਜ ਮਤਲਬ ਪੰਜ ਨੰਬਰ ਦਵਾਈ ਆਪਾਂ ਪੰਜਾਹ ਪੰਜਾਹ ਐਮ ਐਲ ਪੌਣੇ ਘੰਟੇ ਦੇ ਵਿੱਚ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਦੇ ਦਈਏ ਤਾਂ ਉਹਦਾ ਨੋਰਮਲ ਆ ਜਾਂਦਾ ਬੁਖਾਰ ਪੌਣੇ ਘੰਟੇ ਦੇ ਵਿੱਚ, ਟੀਕਾ ਲਵਾਉਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਜੀ ਜੀ ਜੀ। ਅੱਛਾ ਰਜੇਸ਼ ਜੀ, ਜੇਕਰ ਫਿਰ ਤੁਹਾਡੇ ਕੋਲੋਂ ਨੁਸਖੇ ਫਾਰਮੂਲੇ ਲੈਣੇ ਹੋਣ, ਜਿਸ ਤਰੀਕੇ ਨਾਲ ਬਾਪੂ ਨੇ ਦੱਸਿਆ ਹੈ, ਬਾਪੂ ਜੀ ਫਿਰ ਜਿਹੜਾ ਥਣ ਜਿਨ੍ਹਾਂ ਦੇ ਖੜ ਗਏ, ਬਿਲਕੁਲ ਹੀ ਖਤਮ ਵਾਂਗੂ ਹੋ ਗਏ, ਉਹ ਜੇ ਅਪਣਾਉਣ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਚੱਲਣਗੇ?
ਵਧੀਆ ਜੀ ਵਧੀਆ, ਹਾਂ ਚੱਲਣਗੇ ਜੀ, ਆ ਤੁਹਾਡੇ ਸਾਹਮਣੇ ਰਿਜ਼ਲਟ ਰਿਜ਼ਲਟ ਤਾਂ ਤੁਹਾਡੇ। ਜੇ ਤਾਂ ਇੱਕ ਮੈਂ ਪਰੇ ਖੜਾ ਹੋਵਾਂ, ਝੋਟੀ ਮੇਰੇ ਸਾਹਮਣੇ ਸੂਈ ਆ, ਮੇਰੇ ਘਰ ਦੇ ਆ ਜਾਂਦੇ ਉੱਧਰੋਂ, ਇਹੀ ਚਾਹੁੰਦੇ ਸੀ ਉਹਨੂੰ, ਉਹਨਾਂ ਹੁਣ ਵੀ ਉਹਨਾਂ ਨੇ ਚੁਣੀ ਆ ਤੇ ਉਹਨਾਂ ਉਹਨਾਂ ਦੀ ਲਾਏ ਉਹਨਾਂ ਦੇ ਹੱਥ ਆਈ ਹੋਈ ਆ ਇਹ।
ਠੀਕ ਹੈ, ਠੀਕ ਹੈ, ਓਕੇ,
ਉਹ ਮੈਨੂੰ ਜਦੋਂ ਦੂਏ ਰਾਤ ਨੂੰ ਜਦੋਂ ਸੂਈ, ਮੈਨੂੰ ਸਵੇਰੇ ਕਹਿੰਦੇ, ਰਾਤ ਨੂੰ ਕਹਿੰਦੇ ਵੀ ਇਹ ਤਾਂ ਥਣ ਹੀ ਹੈ ਨਹੀਂ।
ਠੀਕ ਹੈ,
ਮੈਂ ਕਿਹਾ ਵੀ ਕੋਈ ਨਹੀਂ, ਦਿਨ ਚੜ੍ਹਨ ਦੇ ਸਵੇਰੇ ਦੇਖਾਂਗੇ। ਇਹਨਾਂ ਕੋਲੇ ਗਏ, ਤੀਜੇ ਕੁ ਡੰਗ ਮੇਰੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਵਾਧਾ ਵਾਧਾ ਥਣ ਪੂਰਾ ਹੋ ਗਿਆ।
ਪੂਰਾ ਹੋ ਗਿਆ ਹੁਣ, ਹੁਣ ਮਤਲਬ ਦੁੱਧ ਪੂਰਾ ਹੈ ਉਹਦੇ ਚ।
ਹਾਂ ਪੂਰਾ ਹੋਣਾ, ਚਲੋ ਸਾਹਮਣੇ ਖੜੀ ਚੋਣੀਆਂ ਹੀ ਆ ਹੁਣ, ਇਹ 'ਚ ਕਿਹੜਾ ਕੋਈ ਹੈਗਾ, ਠੀਕ ਹੈ ਨਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਅੱਛਾ ਰਜੇਸ਼ ਜੀ, ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਿਵੇਂ ਕੀਤਾ ਜਾ ਸਕਦਾ ਜਗਰਾਉਂ ਏਰੀਏ ਦੇ ਵਿੱਚ, ਲੁਧਿਆਣੇ ਏਰੀਏ ਦੇ ਵਿੱਚ?
ਜਗਰਾਉਂ ਆ ਕੇ ਹਰੀ ਡਾਕਟਰ ਹਰੀ ਸਿੰਘ ਰੋਡ ਆਓ, ਆ ਕੇ ਉੱਥੇ ਰਿਲਾਇੰਸ ਸਟੋਰ ਦੇ ਬਿਲਕੁਲ ਸਾਹਮਣੇ ਆਪਣਾ ਸਟੋਰ ਹੈ ਕ੍ਰਿਤਿਕਾ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਸਵਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਸਾਡਾ ਵੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਹੀ ਰਾਹ ਸਹੀ ਗਾਈਡ ਕਰ ਸਕੀਏ ਅਸੀਂ, ਜਿਸ ਤਰੀਕੇ ਨਾਲ ਤੁਸੀਂ ਵੀਡੀਓ ਦੇਖ ਕੇ ਇਹਨਾਂ ਕੋਲ ਪਹੁੰਚੇ ਹੋ ਤੇ ਤੁਹਾਡੀ ਵੀਡੀਓ ਦੇਖ ਕੇ ਕੋਈ ਨਾ ਕੋਈ ਹੋਰ ਕਿਸੇ ਕਿਸਾਨ ਦਾ ਫਾਇਦਾ ਹੋ ਸਕਦਾ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਵਧੀਆ, ਹਾਂਜੀ ਹਾਂਜੀ ਪਹੁੰਚੇ ਹਾਂ ਜੀ। ਹਾਂਜੀ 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 ਫਾਇਦਾ, ਹਾਂਜੀ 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 ਕਰਾਇਆ ਜੀ ਫਾਇਦਾ ਇਹਨਾਂ ਕੋਲ ਘੱਲੀ ਦੇ ਹੁਣ ਵੀ ਬੰਦੇ ਕਈ ਦਾ ਵੀ ਚੱਲ ਜੇ ਕਿਸੇ ਦਾ ਥੋੜੇ ਪੈ, ਕਿਉਂਕਿ
ਜੀ ਜੀ ਜੀ। ਚਲੋ, ਕਿਹੜੇ ਕਿਹੜੇ ਰਿਜ਼ਲਟ ਲੈ ਲਏ ਤੁਸੀਂ? ਰਿਜ਼ਲਟ ਕਿਹੜੇ ਕਿਹੜੇ ਲੈ ਲਏ?
ਹੁਣ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਰਿਜ਼ਲਟ ਤਾਂ ਹੁਣ ਕਈ ਲੈ ਲਏ, ਥਣਾ ਦਾ ਹੋ ਗਿਆ, ਇੱਕ ਰਿਪੀਟਰ ਦਾ ਲਿਆ, ਇੱਕ ਆਹ ਉਹ ਪਈਆਂ ਸ਼ੀਸ਼ੀਆਂ ਉਹ ਉਹਦੇ ਮੀਟਰ ਦੇ ਉੱਤੇ ਹੀ ਦੋ ਮੈਂ ਹੁਣ ਆਹ ਉੱਤੇ ਰੱਖਤੀਆਂ ਸੀ, ਇਹ ਬੱਚਾ ਭੁੱਲ ਗਈ ਸੀ ਝੋਟੀ ਆਹ ਦੇ ਸੂਈ ਖੜੀ, ਇਹ ਵਰਤੀਆਂ ਸੀ, ਇਹਨਾਂ ਤੋਂ ਲਿਆਂਦੀ ਸੀਗੀ, ਇਹ ਵਰਤਨੀਆਂ ਉੱਤੇ ਰੱਖਤੀਆਂ, ਬਾਕੀ ਹੁਣ ਜਦੋਂ ਲੱਗ ਮੁੜ ਕੇ ਲੋ ਅੱਧੀ ਅੱਧੀਆਂ ਵਰਤੀਆਂ ਖੜਕਦੀਆਂ ਵਿੱਚ ਦੇਖ ਲਓ।
ਇੱਕ ਤਾਂ ਥਣਾ ਦਾ ਹੋ ਗਿਆ, ਰਿਪੀਟਰ ਦਾ ਹੋ ਗਿਆ। ਅੱਛਾ ਜੀ, ਅੱਛਾ ਜੀ, ਇਹ ਵੀ ਇਹਨਾਂ ਕੋਲੇ ਲੈ ਕੇ ਆਏ। ਠੀਕ ਹੈ, ਲੋੜ ਨਹੀਂ ਪਈ ਮੁੜ ਕੇ। ਠੀਕ ਹੈ ਜੀ ਜੀ ਜੀ।
ਹਾਂਜੀ ਇਹ ਹੁਣ
ਮਤਲਬ ਤਿੰਨ ਚਾਰ ਤੁਸੀਂ ਬੜੇ ਬਿਹਤਰੀਨ ਰਿਜ਼ਲਟ ਲਏ ਨੇ।
ਹਾਂਜੀ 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 ਸਾਨੂੰ ਸ਼ੌਕ ਹੈਗਾ ਜੀ ਪਸ਼ੂਆਂ ਦੇ ਨਾਲ ਭਿੰਨ ਦਾ, ਉਹ ਜਿਵੇਂ ਕਹਿੰਦੇ ਨਾ ਵੀ ਖਰਾਬ ਪਸ਼ੂ ਮਿਲ ਗਿਆ ਤਾਂ ਛੱਡਣਾ ਨਹੀਂ, ਉਹ ਰੱਖ ਲੈਣਾ।
ਜੀ ਜੀ ਜੀ। ਚਲੋ ਬਹੁਤ ਠੀਕ ਹੈ, ਰੱਖ ਲੈਣਾ।
ਉਹ ਮਾਣ ਜਿਹਾ ਹੁੰਦਾ ਵੀ ਅਸੀਂ ਇਹਨੂੰ ਕਰ ਲਾਂਗੇ ਲੋਟ, ਖੁਰਾਕ ਲਾ ਲਓ, ਸੇਵਾ ਲਾ ਲਓ, ਕੁਛ ਕਰਮ ਲਾ ਲਓ।
ਜੀ ਜੀ ਜੀ।
ਮੇਰੇ ਅੱਜ ਤੋਂ ਹੁਣ ਤੁਸੀਂ ਗੱਲ ਕਹੇ ਵੀ ਤਾਂ ਮੇਰੇ ਦੋ ਹਜ਼ਾਰ ਉੱਨੀ ਸਾਰੇ ਪਸ਼ੂ ਨੂੰ ਜ਼ਹਿਰ ਪਾਤੀ ਸੀ ਦੋ ਹਜ਼ਾਰ ਉੱਨੀ ਚ, ਪਰ ਪ੍ਰਮਾਤਮਾ ਨੇ ਇੱਕ ਵਕਤ ਤਾਂ ਖਾਲੀ ਹੋ ਗਿਆ ਸੀ, ਪਰ ਪ੍ਰਮਾਤਮਾ ਨੇ ਫੇਰ ਵੀ ਆਪਣੇ ਘਰੇ ਲੇਬਰ ਲਾਤੀ।
ਅੱਛਾ, ਠੀਕ ਹੈ, ਕੀ ਬਾਤ ਹੈ, ਕੀ ਬਾਤ। ਉਹਦੇ ਘਰੇ ਕੋਈ ਕੋਈ ਨੇਰ ਨਹੀਂ ਹੈ ਜੀ।
ਦੋ ਹਜ਼ਾਰ ਉੱਨੀ ਚ ਮੇਰੇ ਜੈ ਸਾਰੇ ਸਾਡੇ ਪਿੰਡ ਨੂੰ ਪਤਾ, ਮੇਰੇ ਸਾਰੇ ਆੜੀਆ ਗੁਰਦੁਆਰਾ ਸਾਹਿਬ ਦਾ ਸਾਬਕਾ ਪ੍ਰਧਾਨ ਆ ਮੈਂ, ਤੇ ਪਰ ਮਹਾਰਾਜ ਨੇ ਫੇਰ ਦੇਤਾ।
ਅੱਛਾ ਜੀ,
ਸ਼ੌਕ ਇਹ ਆ ਵੀ ਭਿੜ ਲਈਦਾ, ਭਿੜ ਲਈਦਾ, ਹਾਂ ਬਿਮਾਰੀਆਂ ਨਾ, ਹਾਂ ਹਾਂ ਭਿੜ ਲਈਦਾ ਉਹਦੇ ਨਾਲ, ਬਸ ਆਹ ਗੱਲ ਆ ਜੀ।
ਭਿੜ ਲਈ ਦਾ ਪ੍ਰੋਬਲਮ ਨਾਲ। ਠੀਕ ਹੈ ਜੀ ਜੀ। ਚਲੋ
ਤੇ ਧੰਨਵਾਦ ਸਾਡੇ ਆਏ ਹੋ ਤੁਸੀਂ ਬਹੁਤ ਜ਼ਿਆਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ,
ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀਆਂ ਨੇ। ਸਵਰਨ ਜੀ ਨੂੰ ਇੱਥੇ ਥਣਾਂ ਦੀ ਪ੍ਰੋਬਲਮ ਸੀ, ਰਿਪੀਟ ਦੀ ਪ੍ਰੋਬਲਮ ਆ ਰਹੀ ਸੀ ਔਰ ਇਹਨਾਂ ਦੀ ਇੱਕ ਮੱਝ ਜਿਹੜੀ ਉਹ ਪਿਛਲੇ ਪਾਸੇ ਖੜੀ ਹੈ ਇੱਕ ਨੰਬਰ ਤੇ ਪਰਲੇ ਬੰਨੇ, ਉਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਆਪਣਾ ਕਟਰੂ ਭੁੱਲ ਗਈ ਸੀ, ਭੁੱਲਣ ਤੋਂ ਬਾਅਦ ਫਿਰ ਇਹਨਾਂ ਤੋਂ ਖੜ ਨਹੀਂ ਰਹੀ ਸੀ। ਇਹੀ ਸੀ ਜੀ ਜਿਹੜੀ ਕਟੜੂ ਭੁੱਲ ਗਈ ਸੀ ਜੀ ਇਹ ਵਾਲੇ? ਅੱਛਾ, ਇਹ ਝੋਟੀ ਸੀ।
ਬਲੂਨ ਝੋਟੀ ਆਈ ਇਹ।
ਅੱਛਾ ਜੀ, ਭੁੱਲ ਗਈ ਸੀ ਇਹ।
ਹਾਂਜੀ, ਤੇ ਇਹ ਬੱਚਾ ਮੈਂ ਤਾਂ ਰਾਤ ਨੂੰ ਮੈਂ ਇਕੱਲਾ ਸੀ, ਭੁੱਲ ਗਈ।
ਅੱਛਾ,
ਪਲੂਣ ਕਿਵੇਂ ਲਾ ਲਓ, ਹੁਣ ਜਾਂਦੀ ਕਿ ਥਾਪੀ ਦਵੋ, ਆਰਾਮ ਨਾਲ ਮਿਲ ਪੈਣਾ ਇਹਨੇ, ਟੈਨਸ਼ਨ 'ਚ ਨਹੀਂ ਹੈਗੀ ਜਮਾਂ ਹੀ।
ਠੀਕ ਹੈ। ਅੱਛਾ, ਮੈਂ ਟੈਨਸ਼ਨ 'ਚ ਨਹੀਂ ਹੈਗੀ ਹੁਣ।
ਦੂਜੇ ਜਾਂਦੇ ਤਿੰਨ ਚਾਰ ਦਿਨ ਮੈਂ ਦੇਖੇ, ਜਦੋਂ ਨਾ ਲੋਟ ਆਈ ਦਵਾਈ, ਫਿਰ ਮੈਂ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਦਵਾਈ ਲਿਆ, ਠੀਕ ਆ ਹੁਣ।
ਜੀ ਜੀ,
ਇੱਥੇ ਖੜ ਜਾਂਦੀ ਜਿੱਥੇ ਚੋਣੀ ਆ ਘਰਦਿਆਂ ਨੇ ਇਹ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ। ਸੋ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਤੁਸੀਂ ਆਪਣੇ ਡੈਰੀ ਫਾਰਮ ਪ੍ਰਤੀ ਕੋਈ ਵੀ ਤੁਹਾਡੇ ਮਨ ਦੇ ਵਿੱਚ ਵੀਡੀਓ ਦੇਖਣ ਤੋਂ ਬਾਅਦ ਪੈਦਾ ਹੁੰਦਾ ਤਾਂ ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਸਵਰਨ ਸਿੰਘ ਹੋਰਾਂ ਵਰਗੀਆਂ ਜਿਹੜੀਆਂ ਪ੍ਰੋਬਲਮ ਉਹਨਾਂ ਦੀ ਜਿਨ੍ਹਾਂ ਦੇ ਡੈਰੀ ਦੇ ਵਿੱਚ ਚੱਲ ਰਹੀਆਂ ਨੇ। ਮੈਨੂੰ ਲੱਗਦਾ ਕਿ ਇੱਕ ਵੀਡੀਓ ਉਹਨਾਂ ਦੀ ਡੈਰੀ ਦੀ ਜ਼ਿੰਦਗੀ ਹੈਗੀ ਜਿਹੜੀ ਨੁਹਾਰ ਹੈਗੀ ਹੈ ਉਹ ਬਦਲ ਸਕਦੀ ਹੈ। ਧੰਨਵਾਦ।